ਅਸੀਂ ਮੱਝ ਨੂੰ ਪਾਉਣ ਲੱਗੇ ਹਾਂ ਜੀ ਬਾਥਰੂਮ ਦੀ ਰੁਕਾਵਟ ਤੋਂ ਜੌਂ ਖਾਰ ਤੇ ਕਲਮੀ ਸ਼ੋਰਾ। ਪਹਿਲਾਂ ਲਓ ਜੀ, ਸਬਜ਼ੀ ਆਪਣੀ ਦਸ ਕੁ ਮਿੰਟਾਂ 'ਚ ਹੀ ਬਣ ਕੇ ਤਿਆਰ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਤੁਸੀਂ ਠੀਕ ਠਾਕ ਹੋਵੋ। ਮੈਂ ਬਣਾਈ ਸੀ ਚਾਹ ਤੇ ਮੈਂ ਚਾਹ ਫੜਾ ਰਹੀ ਹਾਂ। ਹਰਜੀਤ ਨੇ ਜਾਣਾ ਹੈ ਕਿਸੇ ਦਾ ਪਸ਼ੂ ਲੈ ਕੇ, ਜ਼ਿਆਦਾ ਕੰਡਮਾਗਾ। ਇਹ ਕਹਿੰਦੇ ਕਿਤੇ ਜ਼ਿਆਦਾ ਵਾਧਾ ਨਾ ਵਾਜੇ, ਜਾ ਰਹੇ ਹੈ ਬਠਿੰਡੇ ਪਸ਼ੂ ਲੈ ਕੇ ਹਸਪਤਾਲ 'ਚ, ਸਰਕਾਰੀ 'ਚ, ਵੀ ਉੱਥੇ ਟੈਸਟ ਵਗੈਰਾ ਹੋ ਜਾਣਗੇ। ਪਸ਼ੂ ਨੂੰ ਇਨਫੈਕਸ਼ਨ ਹੋਈ ਵੀ ਹੈ, ਵੀ ਕਿੰਨੀ ਕੁ ਹੈਗੀ, ਕੋਈ ਹੋਰ ਘਾਟ ਵਾਧ ਤਾਂ ਨਹੀਂ ਹੈਗੀ। ਕਿਉਂਕਿ ਕੋਈ ਵੀ ਬਿਮਾਰੀ ਹੈਗੀ ਅੱਜ ਕੱਲ੍ਹ, ਪਹਿਲਾਂ ਤਾਂ ਆਪਾਂ ਕਹਿ ਸਕਦੇ ਵੀ ਹੱਲ ਨਹੀਂ ਹੁੰਦੇ ਸੀਗੇ ਪਸ਼ੂਆਂ ਦੇ ਟੈਸਟ ਵਗੈਰਾ, ਹੁਣ ਤਾਂ ਹੁੰਦੇ ਹੈਗੇ। ਸਾਰੀਆਂ ਫੈਸਿਲਿਟੀਜ਼ ਆ, ਐਕਸਰੇ ਹੁੰਦੇ ਆ, ਅਲਟਰਾਸਾਊਂਡ ਹੁੰਦੀ ਹੈ। ਅਤੇ ਜੇ ਪਸ਼ੂ ਵਿਗੜਦਾ ਦਿੰਦਾ ਤਾਂ ਇਹੋ ਜਿਹੇ ਪਾਸੇ ਹੋ ਜਾਣਾ ਚਾਹੀਦਾ ਗਾ। ਅਤੇ ਮੈਂ ਫੜਾ ਰਹੀ ਹਾਂ ਸਾਰਿਆਂ ਨੂੰ ਚਾਹ ਪਾਣੀ। ਰੋਟੀ ਸਾਰਿਆਂ ਨੇ ਖਾ ਲਈ ਅਤੇ ਚਾਹ ਰਹਿੰਦੀ ਆ ਪੀਣ ਵਾਲੀ। ਮੈਂ ਕਿਹਾ ਚਲੋ ਮੈਂ ਵਲੌਗ ਸ਼ੁਰੂ ਕਰ ਲਾਂ, ਨਾਲੇ ਨਾਲੇ ਆਪਾਂ ਫੜਾ ਦਿੰਦੇ ਹਾਂ ਚਾਹ। ਇਹ ਅੱਜ ਬਹੁਤ ਹੀ ਕਾਹਲ ਕਰਨ ਲੱਗ ਗਏ। ਨਹੀਂ, ਇੰਨਾ ਨਹੀਂ ਕਰ ਦਿੰਦੇ। ਅੱਜ ਆਉਣ 'ਚ ਵੀ ਲੇਟ ਹੋ ਗਏ, ਪਿੰਡ 'ਚ ਹੀ ਫਿਰਦਿਆਂ ਨੂੰ ਦੋ ਵੱਜ ਗਏ, ਡੇਢ ਵੱਜ ਗਿਆ ਸੀ ਇਹਨਾਂ ਨੂੰ, ਬਸ ਕੇਸਾਂ 'ਤੇ ਹੀ ਡੇਢ ਵੱਜ ਗਿਆ। ਕਿਉਂਕਿ ਕਈ ਵਾਰੀ ਕੇਸ ਜ਼ਿਆਦਾ ਹੁੰਦੇ, ਕਈ ਵਾਰੀ ਘੱਟ ਹੁੰਦੇ, ਕਈ ਉਲਝਣ ਜਿਹੀ ਵਾਲੇ ਹੁੰਦੇ ਆ, ਵਾਹਵਾ ਟਾਈਮ ਲੱਗ ਜਾਂਦਾ ਗਾ। ਅਤੇ ਬਠਿੰਡੇ ਉਹਨਾਂ ਦੇ ਮੱਝ ਸੂਈ ਸੀ ਜਿਨ੍ਹਾਂ ਦੇ ਪਸ਼ੂ ਇਹ ਲੈ ਕੇ ਜਾ ਰਹੇ ਹੈਗੇ। ਮੱਝ ਦੇ ਕਟਰੂ ਦੋ ਸੀਗੇ, ਲੈ ਦੇਖ ਲਓ ਜੀ, ਕਟਰੂ ਦੋ ਸੀਗੇ, ਦੋਨੇ ਕੱਟੀਆਂ ਸੀਗੀਆਂ, ਦੋਨੇ ਐਕਸਪਾਇਰ ਹੋ ਗਈਆਂ, ਦੋਨਾਂ ਦੀ ਡੈਥ ਹੋ ਗਈ। ਅਤੇ ਹੁਣ ਮੱਝ ਦੇ ਇਨਫੈਕਸ਼ਨ ਹੋਈ ਵੀ ਹੈ, ਕੁਛ ਖਾਂਦੀ ਪੀਂਦੀ ਨਹੀਂ ਹੈਗੀ। ਇਹ ਕਹਿੰਦੇ ਵੀ ਆਪਾਂ ਰਿਸਕ ਨਹੀਂ ਲੈਂਦੇ ਹੈਗੇ, ਪਸ਼ੂ ਨੂੰ ਬਠਿੰਡੇ ਲੈ ਚੱਲਦੇ, ਨਾਲ ਤਾਂ ਪਤਾ ਲੱਗ ਜੂ ਵੀ ਕੀ ਵਾਧ ਘਾਟ ਹੈ, ਕਿਉਂਕਿ ਉਹਨੂੰ ਬੱਚੇਦਾਨੀ ਦੀ ਇਨਫੈਕਸ਼ਨ ਕਹਿੰਦੇ ਹੋਊਗੀ। ਅਤੇ ਉੱਥੇ ਜਾਣੀ ਜ਼ਿਆਦਾ ਵਧੀਆ ਪਤਾ ਲੱਗ ਜਾਂਦਾ ਟੈਸਟ ਵਗੈਰਾ ਕਰਕੇ। ਹੁਣ ਆਪਾਂ ਨੂੰ ਊਂ ਦਵਾਈ ਲਾਉਣ ਨਾਲ ਤਾਂ ਟੈਸਟ ਕਰਾ ਕੇ ਦਵਾਈ ਲਾਈ ਜ਼ਿਆਦਾ ਚੰਗਾ ਗਾ। ਉੱਥੇ ਜਾ ਰਹੇ ਆ ਹੁਣ। ਚਲੋ ਜੀ, ਮੈਂ ਫੜਾਉਣੀ ਹੈ ਚਾਹ।
ਅੱਜ ਗਏ ਨੀ ਕੁੜੇ ਫੇਰ? ਹਾਂ ਹਾਂ, ਤੇ ਅੱਜ ਫੇਰ
ਅੱਜ ਮੰਮਾ ਰਾਮੇ ਗਈ ਸੀ।
ਅੱਛਾ, ਕੁਛ ਲੈਣ ਗਈ ਸੀ?
ਬਸ।
ਲਓ ਜੀ, ਖੇਲਾਂ 'ਚ ਪਾ ਦਈਏ ਪਾਣੀ, ਪਸ਼ੂ ਨਵਾ ਤੇ। ਮੱਝ ਵਾਲੀ ਖੇਲ 'ਚ ਮੈਥੋਂ ਵੱਧ ਹੀ ਪੈ ਗਿਆ ਪਾਣੀ, ਪਤਾ ਨਹੀਂ ਕਿੱਥੇ ਬੀਜੀ ਹੋ ਗਈ ਸੀ, ਉਧਰ ਪਾਣੀ ਜ਼ਿਆਦਾ ਪੈ ਗਿਆ। ਹੁਣ ਇਹ ਨਾ ਭੜਕਾ ਭੜਕਾ ਕੇ ਸਾਰਾ ਬਾਹਰ ਕੱਢ ਦੂਗੀ। ਸ਼ਹਿਰ 'ਚ ਪਾ ਦਿੰਦੇ ਹਾਂ। ਇਹ ਐਂ ਹੁੰਦਾ ਜੇ ਰਾਤ ਨੂੰ ਮਨ ਕਰਦਾ ਪਸ਼ੂ ਦਾ ਪਾਣੀ ਪੀਣ ਦਾ ਤਾਂ ਰਾਤ ਨੂੰ ਪੀ ਲੈਂਦਾ ਗਾ। ਸਾਡੀ ਨਾ ਥੋੜ੍ਹੀ ਜਿਹੀ ਉੱਧਰਲੀ ਖੇਲ ਜ਼ਿਆਦਾ ਖੂੰਜੇ 'ਚ ਆ ਜਾਂਦੀ ਆ, ਉੱਥੇ ਜਾਣੀ ਸਮੈਂਟ ਜਿਹਾ ਹੁੰਦਾ ਨਾ ਜਿਹੜਾ ਮੰਨ ਲਓ ਕੰਧ ਨਾਲੋਂ, ਉਹ ਥੋੜ੍ਹਾ ਜਿਹਾ ਲਹਿ ਲਹਿ ਡਿੱਗਦਾ ਗਾ ਵਿੱਚ। ਆਹ ਖੇਲ ਜਮਾਂ ਸਾਫ਼ ਹੈਗੀ, ਜਿਹੜੀ ਆ ਮਨਾਬ ਵਾਲੀ ਖੇਲ ਹੈ, ਇਹ ਜਮਾਂ ਸਾਫ਼ ਹੋ ਜਾਂਦੀ ਕਿ ਇਹਦੇ ਪਿੱਛੇ ਉਹ ਆ ਗਿਆ, ਉੱਪਰੋਂ ਇਹਦੇ ਦੂਜੇ ਪਲਾਸਟਰ ਕਰਿਆ ਹੋਇਆ, ਉੱਧਰੋਂ ਪਤਾ ਨਹੀਂ ਕਿਉਂ ਭੁਰੀ ਜਿਹੀ ਜਾਂਦਾ ਗਾ, ਭੁਰ ਭੁਰ ਕੇ ਜੇ ਹੋ ਜਾਂਦਾ। ਤੇ ਮੱਝ ਸਾਡੀ ਅੱਜ ਫੇਰ ਨਹੀਂ ਖਾਂਦੀ, ਮਨ ਕਰਦਾ ਕਦੇ ਖਾਣ ਲੱਗ ਜਾਂਦੀ। ਅੱਗੇ ਨਾ ਸਾਡੇ ਪਸ਼ੂਆਂ ਦਾ ਕੀ ਹੁੰਦਾ ਸੀਗਾ, ਪਹਿਲਾਂ ਸਾਡੇ ਪਸ਼ੂ ਨਾ ਸਾਰੇ ਦਸ ਮਿੰਟ ਲਾਉਂਦੇ ਹੁੰਦੇ ਸੀਗੇ ਸੰਨੀ ਖਾਣ ਨੂੰ, ਸੰਨੀ ਹਰਾ ਕੁਛ ਵੀ, ਮੱਝ ਵੀ ਕੱਟੇ ਵੀ, ਜਿਹੜੀ ਦਸ ਮਿੰਟਾਂ ਵਿੱਚ ਖੁਰਨੀਆਂ ਨਾ ਇਹ ਖਾਲੀ ਹੁੰਦੀਆਂ ਸੀਗੀਆਂ। ਤੇ ਹੁਣ ਜਿਹੜਾ ਐਂ ਰੁਲਦਾ ਤੁਰਿਆ ਫਿਰਦਾ। ਹੁਣ ਮੈਨੂੰ ਐਂ ਜਿਹੜਾ ਸੁਬਾਹ ਵਾਲਾ ਸੀਗਾ ਪਹਿਲਾਂ ਇਹਨਾਂ ਨੂੰ ਉਹ ਖਵਾ ਦਿਆਂ, ਕਿ ਵਿੱਚ ਦਾਣਾ ਪਾਇਆ ਹੁੰਦਾ, ਫੀਡ ਪਾਈ ਆ, ਚੋਕਰ ਪਾਈ ਆ, ਹਨਾ, ਵੀ ਕਾਹਨੂੰ ਵੇਸਟ ਕਰਨੀ ਹੈਗੀ। ਉਹਨੂੰ ਤਾਂ ਮਾੜਾ ਜਿਹਾ ਹੀ ਸੀਗਾ। ਸਾਡੇ ਬੱਚੇ ਖੇਡੀ ਜਾਂਦੇ ਆ, ਇਹਨਾਂ ਦਾ ਟਾਈਮ ਆ ਪੀਕੋ ਤੇ ਹੀ ਟੱਪਦਾ ਗਾ।
ਉੱਠਣਾ ਕਦੋਂ?
ਤੇ ਪ੍ਰਵੀਰ ਬੈਠਾ ਉਧਰ, ਉਹਨੂੰ ਮੈਂ ਪਹਿਲਾਂ ਉਧਰ ਉੱਪਰ ਬਿਠਾਤਾ, ਹੁਣ ਉਹਨੂੰ ਇੱਥੇ ਲੈ ਕੇ ਆਉਣਾ, ਇੱਥੇ ਬਿਠਾਉਂਗੀ ਥੜੇ ਤੇ। ਦੇਖੋ ਪੰਜਾਬ ਦੀਆਂ ਲੋਕ ਖੇਡਾਂ ਅਸੀਂ ਖੇਡਦੇ ਹੁੰਦੇ ਸੀ, ਉਦੋਂ ਬਾਅਦ ਮੈਂ ਨਹੀਂ ਦੇਖਿਆ ਕਿਸੇ ਨੂੰ ਖੇਡਦਾ, ਇਹ ਪਤਾ ਨਹੀਂ ਕਿੱਥੋਂ ਸਿੱਖ ਗਈ।
ਮਾਮੇ ਤੋਂ।
ਮਾਮੇ ਤੋਂ
ਪਹਿਲਾਂ ਸਭ ਤੋਂ ਪਹਿਲਾਂ ਦੀਦੀ ਨੂੰ ਮਾਮੇ ਨੇ ਸਿਖਾਇਆ ਸੀ।
ਕਹਿੰਦੀ ਮਾਮੇ ਤੋਂ ਸਿੱਖ ਗਏ ਹੈਗੇ। ਉੱਥੇ ਬਹੁਤ ਕੁਝ ਖੇਡਦੇ ਹੁੰਦੇ, ਤੁਹਾਨੂੰ ਦਿਖਾਵਾਂਗੇ ਜੇ ਗਏ ਤਾਂ, ਉੱਥੇ ਕੀ ਹਾਲ ਕਰਦੇ ਹੈਗੇ।
ਡਿੱਗ ਕਰਦੀ ਹਾਂ।
ਅੰਨਾ ਝੋਟਾ ਫੜਨ ਫੜੀਕੀ, ਰਾਤ ਨੂੰ ਇਹ ਇਹੋ ਜਿਹਾ ਕੁਛ ਖੇਡਦੇ ਆ, ਜਦੋਂ ਗੁਰਜੀਤ ਵਿਹਲਾ ਹੁੰਦਾ ਨਾ, ਇਹ ਇਹੋ ਜਿਹਾ ਕੁਛ ਹੀ ਕਰਦੇ ਆ।
ਦੋ ਕਰ ਹੁਣੇ ਹੁਣੇ ਦੁੱਖ ਕਰਕੇ ਹਟੀ ਹਾਂ।
ਫਿਰ
ਮਾਮੇ ਨੇ।
ਮਾਮੇ ਨਾਲ ਖੇਡਦੇ ਨੇ। ਦੇਖਿਆ ਕਿੱਡਾ ਨਿਆਣਾ ਭਾਲਿਆ ਇਹਨਾਂ ਨੇ। ਉਹ ਵੀ ਭਾਣਜੇ ਭਾਣਜੀਆਂ ਨਾਲ ਛੋਟਾ ਜਿਹਾ ਬਣ ਜਾਂਦਾ ਫਿਰ।
ਆਏ ਨਾ ਰੌਲਾ ਪਾਇਆ ਕਰੋ, ਫਿਰ ਲੜ ਪੈਂਦੇ ਹੋ, ਕੀ ਫਾਇਦਾ। ਲਓ ਜੀ, ਪ੍ਰਵੀਰ ਨੂੰ ਲਿਆਉਣੇ ਆ ਇੱਧਰ, ਉਹ ਰੌਲਾ ਪਾਈ ਜਾਂਦਾ। ਅਸੀਂ ਮੱਝ ਨੂੰ ਪਾਉਣ ਲੱਗੇ ਹਾਂ ਜੀ ਬਾਥਰੂਮ ਦੀ ਰੁਕਾਵਟ ਤੋਂ ਜੌਂ ਖਾਰ ਤੇ ਕਲਮੀ ਸ਼ੋਰਾ। ਪਹਿਲਾਂ ਤਾਂ ਅਸੀਂ ਇਹਨੂੰ ਕੁਛ ਕੁ ਦਿਨ ਪਾਇਆ ਸੀਗਾ, ਦੋ ਤਿੰਨ ਦਿਨ ਕੇਲੇ 'ਚ, ਕਿਉਂਕਿ ਕੇਲੇ ਵਧੀਆ ਖਾਂਦੀ ਹੈਗੀ, ਤੇ ਕੇਲੇ 'ਚ ਪਾਇਆ ਸੀਗਾ। ਤੇ ਹੁਣ ਅਸੀਂ ਇਸ ਤਰ੍ਹਾਂ ਨਾਲ ਨਾ ਜਾਣੀ ਦਾਣੇ 'ਚ ਪਾ ਦਿੰਦੇ ਹੁੰਦੇ ਹੈਗੇ, ਐਵੇਂ ਫੀਡ ਪਾ, ਚੌਕਰ ਹੈਗਾ ਕਣਕ ਦਾ ਚੌਕਰ, ਇਹਦੇ ਵਿੱਚ ਪਾ ਕੇ ਤੇ ਇਹਦੇ ਨੀਰੇ ਤੇ ਭੁੱਕਿਆਂਗੇ ਸੰਨੀ ਦੇ। ਹੌਲੀ ਹੌਲੀ ਖਾ ਲੈਂਦੀ, ਇੱਕਦਮ ਤਾਂ ਨਹੀਂ ਖਾਂਦੀ ਹੈਗੀ, ਪਰ ਜਿਵੇਂ ਜਿਵੇਂ ਰਾਤ ਨੂੰ ਭੁੱਖ ਲੱਗਦੀ ਹੈ ਖਾਈ ਜਾਂਦੀ ਹੈਗੀ। ਤੇ ਇਹਦੇ ਨਾਲ ਸਾਨੂੰ ਲੱਗਦਾ ਵੀ ਮੱਝ ਨੂੰ ਫਰਕ ਆਗਾ ਕੁਛ। ਉਹ ਪ੍ਰਵੀਰ
ਮੈਂ ਬਈ ਤੂੰ ਵੀ ਤਿੰਨ ਕਰੇ।
ਆ ਐਂ ਪੈਂਦੇ ਹੁੰਦੀ ਹੈਗੀ, ਇਹ ਨਜ਼ਾਰੇ ਲਈ ਜਾਂਦਾ ਪਾਣੀ ਦੇ ਗਰਮੀ 'ਚ। ਇਹ ਉਹਨਾਂ ਤੋਂ ਬਿਨਾਂ ਨਹੀਂ ਬਹਿੰਦਾ ਹੈਗਾ, ਇਸ ਕਰਕੇ ਇਹਨੂੰ ਅਸੀਂ ਇੱਥੇ ਬਿਠਾ ਦਿੰਨੇ ਹੈਗੇ, ਉਹਨਾਂ ਵੱਲ ਝਾਕੀ ਜਾਂਦਾ, ਖੇਡੀ ਜਾਂਦਾ, ਨਾਲੇ ਪਾਣੀ 'ਚ ਬੈਠਾ ਰਹਿੰਦਾ ਹੈਗਾ। ਤੇ ਕੁਛ ਟਾਈਮ ਤੱਕ ਕੱਢ ਲਾਂਗੇ, ਜਦੋਂ ਉਹਨਾਂ ਨੇ ਹਟਣਾ ਉਦੋਂ ਇਹਨੂੰ ਕੱਢ ਲਾਂਗੇ ਬਸ। ਹਨਾ ਪ੍ਰਵੀਰ, ਨਹਾਈ ਕਰਨੀ ਆ? ਗਰਮੀ ਬਹੁਤ ਸੀਗੀ, ਮੈਂ ਕਿਹਾ ਚੱਲ ਬਣਾ ਲਈਏ ਨਿੰਬੂ ਪਾਣੀ, ਮੰਮੀ ਸਬਜ਼ੀ ਕੱਟੀ ਜਾਂਦੇ ਆ, ਹਜੇ ਟਾਈਮ ਲੱਗੂਗਾ, ਉਹਨੇ ਨਿੰਬੂ ਪਾਣੀ ਬਣਾ ਲੈਂਦੇ ਹੈਗੇ। ਬਾਹਲੀ ਗਰਮੀ ਹੋਈ ਪਈ ਆ। ਇੱਕ ਤੁਹਾਨੂੰ ਪਤਾ ਜਾਣਾ ਆਪਾਂ ਇੱਕ ਅੱਧੇ ਦਿਨ ਵਾਸਤੇ ਹੁੰਦਾ ਹਨਾ, ਜਾਣ ਦਾ ਵੀ ਪਤਾ ਨਹੀਂ ਕਿਵੇਂ ਕੋਈ ਜਾਇਆ ਜਾਊ ਨਾ, ਫਿਫਟੀ ਫਿਫਟੀ ਆ। ਤੇ ਤਿਆਰੀਆਂ ਬਾਹਲੀਆਂ ਹੋ ਜਾਂਦੀਆਂ, ਐਂ ਹੁੰਦਾ ਵੀ ਆਹ ਵੀ ਕਰ ਜਾਂ, ਆਹ ਵੀ ਕਰ ਜਾਂ, ਵੀ ਫਿਰ ਕਿਹੜਾ ਆਉਣਾ ਨਹੀਂ, ਇੱਥੇ ਹੀ ਆਉਣਾ। ਭੈਣਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਜਿਹੜੀਆਂ ਨੂੰ ਇਹ ਫੀਲਿੰਗ ਹੁੰਦੀ ਹੈਗੀ। ਮੈਨੂੰ ਤਾਂ ਬਹੁਤ ਹੁੰਦੀ ਹੈ, ਕਿਉਂ ਹੁਣ ਆਇਆ ਹੋਇਆ ਪਿਆ ਵੀ ਕੱਪੜੇ ਇਹਨਾਂ ਦੇ ਸਾਰੇ ਪ੍ਰੈਸ ਕਰਕੇ ਰੱਖ ਜਾਂ, ਬੂਟ ਬਾਟ ਜੇ ਧੋ ਜਾਂ, ਵੀ ਕਈ ਵਾਰੀ ਮਗਰੋਂ ਕੋਈ ਲੋੜ ਪੈ ਜਾਂਦੀ ਹੈ ਨਾ, ਵੀ ਕਿਸੇ ਕੋਲੋਂ ਐਂ ਜੇ ਨਾ ਲੱਗੇ। ਹੁਣ ਸਵੇਰੇ ਮੇਰਾ ਸਾਰਾ ਦਿਨ ਐਂ ਟੱਪੂਗਾ, ਪਰਸੋਂ ਜਾਣਾ, ਸਵੇਰੇ ਸਾਰਾ ਦਿਨ ਐਂ ਤਿਆਰੀਆਂ 'ਚ ਹੀ ਟੱਪ ਜੂਗਾ। ਹੋ ਸਕਦਾ ਮੈਂ ਕੋਈ ਵੀਡੀਓ ਕਲਿੱਪ ਵੀ ਨਾ ਲਈ ਜਾਵੇ, ਫਿਰ ਉੱਥੇ ਜਾ ਕੇ ਹੀ ਬਣਾਵਾਂਗੀ। ਜਦੋਂ ਆਪਾਂ ਥੋੜ੍ਹੇ ਚਿਰ ਤੋਂ ਜਾਣਾ ਉਦੋਂ ਤਾਂ ਨਹੀਂ ਲੱਗਦਾ, ਜਦੋਂ ਬਾਹਲੇ ਚਿਰ ਤੋਂ ਜਾਣਾ ਹੁੰਦਾ ਤਾਂ ਐਂ ਲੱਗਦਾ ਹੁੰਦਾ ਵੀ ਹਾਏ ਕਿਵੇਂ ਕੁਛ ਕਰੀਏ, ਕੀ ਕੀ ਕਰਕੇ ਜਾਈਏ ਹੈ ਨਾ। ਕਈ ਵਾਰ ਤਾਂ ਐਂ ਸੋਚੀਦਾ ਵੀ ਫਿਰ ਕਿਹੜਾ ਜਿਹੜੇ ਹੁਣ ਛੱਡ ਜਾਂਦੇ ਆ ਦੁਨੀਆ, ਉਹ ਵੀ ਤਾਂ ਛੱਡ ਹੀ ਜਾਂਦੇ, ਵੀ ਆਪਾਂ ਤਾਂ ਦੋ ਦਿਨ ਘਰ ਨਹੀਂ ਛੱਡਿਆ ਜਾਂਦਾ ਹੈਗਾ। ਤੇ ਉਹ ਇੱਕ ਗੱਲੋਂ ਚਿੱਤ 'ਚ ਐਂ ਵੀ ਹੁੰਦਾ ਵੀ ਸਾਰੀਆਂ ਕੁੜੀਆਂ ਆਈਆਂ ਹੋਈਆਂ ਮਿਲ ਲਾਂਗੇ ਹਨਾ। ਪਹਿਲਾਂ ਤਾਂ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਸਾਡੇ, ਜਦੋਂ ਅਸੀਂ ਪੜ੍ਹਦੀਆਂ ਹੁੰਦੀਆਂ ਸੀਗੀਆਂ ਉਦੋਂ ਅਸੀਂ ਤੀਆਂ ਲਾਉਂਦੇ ਹੁੰਦੇ ਸੀ, ਸਾਡੇ ਪਿੰਡ ਉਰੇ ਲੱਗਦੀਆਂ ਹੁੰਦੀਆਂ ਸੀਗੀਆਂ ਦਾਣਾ ਮੰਡੀ 'ਚ। ਤੇ ਜਦੋਂ ਅਸੀਂ ਸਮਾਂ ਦੀ ਨੌਵੀਂ ਦਸਵੀਂ 'ਚ ਹੀ ਹੋਈਆਂ ਸੀ ਅਜੇ ਮੈਨੂੰ ਲੱਗਦਾ, ਹਾਂ ਹਜੇ ਕਾਲਜ ਵੀ ਨਹੀਂ ਪਹੁੰਚੀਆਂ ਸੀਗੀਆਂ, ਉਦੋਂ ਲੱਗਣੋਂ ਹਟ ਗਈਆਂ ਤੀਆਂ। ਹੁਣ ਸਾਡੇ ਮਹਾਰਾਜ ਲੱਗਦੀਆਂ ਹੁੰਦੀਆਂ, ਮਹਾਰਾਜ ਕਈ ਪਿੰਡਾਂ ਦੀਆਂ ਕੁੜੀਆਂ ਜਾਂਦੀਆਂ ਗੀਆਂ, ਕਈ ਪਿੰਡਾਂ ਦੀਆਂ ਤੀਆਂ ਉੱਥੇ ਮਹਾਰਾਜ ਲੱਗਦੀਆਂ ਗੀਆਂ, ਪਰ ਉਦੋਂ ਆਪ ਤੋਂ ਨਹੀਂ ਜਾਇਆ ਜਾਂਦਾ ਕਿ ਬੱਚਿਆਂ ਨੂੰ ਛੁੱਟੀਆਂ ਨਹੀਂ ਹੁੰਦੀਆਂ ਗੀਆਂ, ਜਿਹੜੀਆਂ ਕੁੜੀਆਂ ਦੇ ਹੁਣ ਬੱਚੇ ਛੋਟੇ ਆ ਉਹ ਤਾਂ ਚੱਲ ਵਗ ਜਾਂਦੀਆਂ ਗੀਆਂ, ਬੱਚੇ ਪੜ੍ਹਦੇ ਹੈਗੇ, ਨਹੀਂ ਜਾਇਆ ਜਾਂਦਾ।
ਮੰਮਾ, ਸਕੈਸ਼ ਬਣਾ ਕੇ ਨਿੰਬੂ ਪਾਣੀ, ਫਿਰ ਨਿੰਬੂ ਪਾਣੀ ਦੀ ਕੁਲਫੀ ਬਣਾ ਦੋਗੇ?
ਹਾਂਜੀ, ਨਿੰਬੂ ਪਾਣੀ ਬਣਾਉਣੇ ਆ ਪੁੱਤ। ਸੁਣ ਲਓ ਜੀ, ਨਿੰਬੂ ਪਾਣੀ ਦੀ ਕੁਲਫੀ ਬਣਾ ਦਿਆਂਗੇ। ਇਹ ਹਰੇਕ ਚੀਜ਼ ਹੀ ਜਮਾ ਦਿੰਦੀ ਆ।
ਪਿਛਲੀ ਤੋਂ ਪਿਛਲੀ ਗਰਮੀ ਖਾਧੀ ਸੀ,
ਚੰਗਾ ਚੰਗਾ, ਜਮਾ ਦਿਆਂਗੇ
ਖਾਧੀ ਨਹੀਂ ਹੋਵੇ।
ਨਿੰਬੂ ਪਾਣੀ ਦੀ ਕੁਲਫੀ। ਕੱਲ ਮੈਂਗੋ ਸ਼ੇਕ ਬਣਾਇਆ, ਉਹ ਵੀ ਕਹਿੰਦੀ ਜਮਾ ਦਿਓ, ਉਹਦੀਆਂ ਵੀ ਕੁਲਫੀਆਂ ਬਣਾਤੀਆਂ। ਇਹਦੀਆਂ ਆਪਦੀਆਂ ਹੀ ਰੈਸਪੀਆਂ ਗੀਆਂ। ਅਸੀਂ ਤਾਂ ਨਾ ਜਦੋਂ ਤੀਆਂ ਤੇ ਜਾਣਾ ਹੁੰਦਾ ਸੀਗਾ ਵੀ ਯਾਨੀ ਸਕੂਲ 'ਚ ਹੀ ਰਾਏ ਬਣਾ ਲੈਂਦੀਆਂ ਵੀ ਇੰਨੇ ਵਜੇ ਨੂੰ ਆ ਜਿਓ, ਪਹਿਲਾਂ ਹੀ ਵਗ ਜਾਣਾ ਸਾਰਿਆਂ ਦਾ, ਸਾਰੀਆਂ ਤੋਂ ਪਹਿਲਾਂ ਹੀ ਵਗ ਜਾਣਾ, ਅੱਜ ਕੋਈ ਨਾ ਹੀ ਹੁੰਦੀ। ਪਹਿਲਾਂ ਹੀ ਰਾਏ ਬਣਾ ਲੈਂਦੀਆਂ ਵੀ ਇੰਨੇ ਵਜੇ ਨੂੰ ਤੁਸੀਂ ਆ ਜਿਓ ਚੰਗਾ। ਇੰਨਾ ਤੀਆਂ ਦਾ ਚਾਅ ਹੁੰਦਾ ਸੀ। ਫਿਰ ਕੰਨਾਂ 'ਚ ਪਾਉਣ ਨੂੰ ਟੌਪਸ ਟੂਪਸ ਲੈ ਕੇ ਆਉਣੇ ਵੀ ਤੀਆਂ 'ਚ ਜਾਇਆ ਕਰਾਂਗੇ। ਛੇਤੀ ਛੇਤੀ ਕੰਮ ਕੁੰਮ ਜੇ ਕਰਨੇ, ਜਿਹੜੇ ਇੱਕ ਦੋ ਕੰਮ ਹੁੰਦੇ ਸੀ ਨਾ ਵੀ ਕੋਈ ਮੰਜੇ ਡਾਹੁਣੇ ਆ ਜਾਂ ਕੈਂਪਰ 'ਚ ਪਾਣੀ ਬਰਫ਼ ਪਾਉਣੀ, ਇਹੋ ਜਿਹੇ ਨਿੱਕੇ ਨਿੱਕੇ ਕੰਮ ਜੇ ਸਾਨੂੰ ਦਿੱਤੇ ਹੁੰਦੇ ਸੀ ਤੇ ਛੇਤੀ ਛੇਤੀ ਨਿਬੇੜਨੇ ਵੀ ਤੀਆਂ ਤੇ ਜਾਵਾਂ। ਲਓ ਜੀ, ਆਪਾਂ ਬਣਾਉਣੇ ਭਿੰਡੀ ਦੀ ਸਬਜ਼ੀ। ਤੇਲ ਪਾ ਕੇ ਤੇ ਜੀਰਾ ਮੈਂ ਪਾਤਾ। ਹੁਣ ਆਪਾਂ ਪਾਵਾਂਗੇ ਪਿਆਜ਼। ਮਿਰਚਾਂ ਦੇ ਬੂਟੇ ਤੋਂ ਚਾਰ ਮਿਲ ਗਈਆਂ ਨੇ ਆਪਾਂ ਨੂੰ ਮਿਰਚਾਂ, ਚਾਰ ਹਰੀਆਂ ਮਿਰਚਾਂ ਮਿਲ ਗਈਆਂ ਨੇ। ਵਿੱਚ ਹੀ ਉਹ ਕੱਟ ਦਿੰਦੇ ਆ, ਲਾਲ ਮਿਰਚ ਘੱਟ ਪਾ ਦਿਆਂਗੇ। ਇਹ ਕੌੜੀਆਂ ਬਹੁਤ ਨੇਗੀਆਂ ਮਿਰਚਾਂ, ਬਰੀਕ ਜਿਹੀਆਂ ਮਿਰਚਾਂ ਨੇ, ਨਾ ਤਾਂ ਬਹੁਤ ਜ਼ਿਆਦਾ ਬਰੀਕ ਆ ਗਈਆਂ, ਹੁਣ ਕੌੜੀਆਂ ਹੈਗੀਆਂ ਨੇ। ਵਿੱਚ ਦੀ ਹਟ ਗਈਆਂ ਸੀ ਲੱਗਣੋਂ, ਹੁਣ ਫੇਰ ਥੋੜ੍ਹੀਆਂ ਥੋੜ੍ਹੀਆਂ ਲੱਗਣ ਲੱਗ ਗਈਆਂ। ਫੁੱਲ ਇਹ ਤਾਂ ਬਹੁਤ ਕੱਢੀ ਬੈਠੀਆਂ ਨੇ। ਇੱਕ ਬੱਚੇ ਉੱਤੇ ਡਿੱਗ ਪਏ ਖੇਡਦੇ ਖੇਡਦੇ, ਇੱਕ ਡਾਹਣੀ ਤਾਂ ਤੋੜਤੀ ਉਹਦੀ। ਇਹ ਉਧਰ ਨੂੰ ਛਾਲ ਮਾਰਦੇ ਹੈਗੇ ਜਦੋਂ ਪੀਕੋ ਖੇਡਦੇ ਹੈਗੇ, ਡੱਬਾ ਡੀਟੀ। ਲਓ ਜੀ, ਪਿਆਜ਼ ਆਪਣੇ ਭੁੰਨੇ ਗਏ ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਭਿੰਡੀ। ਭਿੰਡੀ ਸਬਜ਼ੀ ਅਸੀਂ ਥੋੜ੍ਹੀ ਜਿਹੀ ਖੱਟੀ ਜਿਹੀ ਪਸੰਦ ਕਰਦੇ ਹੈਗੇ। ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਅੱਧਾ ਨਿੰਬੂ ਪਾਇਆ ਮੈਂ ਇਹਦੇ ਵਿੱਚ, ਅੱਧਾ ਪਾਵਾਂਗੇ ਨਿੰਬੂ, ਨਿਚੋੜ ਦਿਆਂਗੇ ਬੀ ਕੱਢ ਕੇ। ਅਸੀਂ ਪਿੰਡ ਵੀ ਨਿੰਬੂ ਪਾਉਣੇ ਹੁੰਦੇ ਹੈਗੇ, ਮੇਰੇ ਪੇਕੇ ਪਿੰਡ ਭਿੰਡੀ ਸਬਜ਼ੀ 'ਚ ਨਿੰਬੂ ਪਾਉਣੇ ਹੁੰਦੇ ਅਸੀਂ। ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਥੋੜ੍ਹੀ ਥੋੜ੍ਹੀ ਖਟਾਸ ਜਿਹੀ ਹੁੰਦੀ ਹੈਗੀ ਮਿਰਚਾਂ 'ਚ, ਆ ਭਿੰਡੀਆਂ 'ਚ ਮੈਂ ਕਹੀ ਜਾਂਦੀ ਮਿਰਚਾਂ 'ਚ, ਤੇ ਲਾਲਾਂ ਜਿਹੀਆਂ ਵੀ ਘੱਟ ਬਣਦੀਆਂ ਹੈਗੀਆਂ।
ਹੁਣ ਤਾਂ ਹਾਈਬ੍ਰਿਡ ਜਿਹੀਆਂ ਭਿੰਡੀਆਂ ਆ ਗਈਆਂ, ਪਹਿਲਾਂ ਦੇਸੀਆਂ ਭਿੰਡੀਆਂ ਦੀਆਂ ਬੜੀਆਂ ਲਾਲਾਂ ਬਣਦੀਆਂ ਹੁੰਦੀਆਂ ਸੀਗੀਆਂ। ਗੈਸ ਮੈਂ ਕੀਤਾ ਹੋਇਆ ਸਲੋ ਤੇ, ਇਹਦੇ ਵਿੱਚ ਪਾ ਦਾਂਗੇ ਲੂਣ, ਮਿਰਚ ਤੇ ਹਲਦੀ। ਲੂਣ ਅਸੀਂ ਵਰਤਦੇ ਹੁੰਦੇ ਹਾਂ ਸੇਂਧਾ ਤੇ ਟਾਟਾ ਨਮਕ ਮਿਲਾ ਕੇ, ਇਹ ਥੋੜ੍ਹਾ ਜਿਹਾ ਖਾਰਾ ਵੱਧ ਹੁੰਦਾ ਗਾ। ਮੈਨੂੰ ਨਾ ਇਹ ਟਾਈਮ ਤੇ ਮੇਰੀ ਭੂਆ ਯਾਦ ਆ ਜਾਂਦੀ ਆ, ਉਹ ਹੁਣ ਨਹੀਂ ਹੈਗੇ ਇਸ ਦੁਨੀਆ 'ਚ, ਐਕਸਪਾਇਰ ਹੋ ਗਏ। ਮੈਂ ਉੱਥੇ ਫੂਲ ਰਹਿੰਦੀ ਹੁੰਦੀ ਸੀਗੀ ਤੇ ਅਸੀਂ ਨਾ ਕਿਹੜਾ ਚਟਨੀ ਬਣਾ ਲਈ ਪਈ, ਚਟਨੀ 'ਚ ਪੈ ਗਿਆ ਸਾਥੋਂ ਨੂਣ ਵਾਲਾ ਤੇ ਅਸੀਂ ਵਿੱਚ ਆਲੂ ਭੁੰਨ ਕੇ ਪਾਇਆ। ਉਹ ਮੈਨੂੰ ਹੁਣ ਵੀ ਅਸੀਂ ਇੰਨੀ ਵਧੀਆ ਚਟਨੀ ਬਣਾਈ ਨਾ ਵੀ ਮੂੰਗਰੇ ਪਾ ਕੇ, ਧਨੀਆ ਧੁਨੀਆ ਪਾ ਕੇ, ਐ ਪੂਰੀ ਵਧੀਆ ਆਦਾ ਲਸਣ, ਯਾਨੀ ਐ ਪੂਰੀ ਸ਼ੌਂਕ ਨਾਲ ਚਟਨੀ ਬਣਾਈ ਤੇ ਵਿੱਚ ਲੂਣ ਪੈ ਗਿਆ ਬਾਹਲਾ। ਭੂਆ ਕਹਿੰਦੀ, ਮਨਪ੍ਰੀਤ ਹੁਣ ਕੀ ਕਰੀਏ? ਮੈਂ ਕਿਹਾ ਐ ਕਰ, ਚੱਲ ਆਪਾਂ ਆਲੂ ਭੁੰਨ ਦਿਆਂਗੇ। ਅਸੀਂ ਵਿੱਚ ਨਾ ਆਲੂ ਭੁੰਨ ਕੇ ਪਾਇਆ ਤੇ ਬਾਹਲੀ ਸਵਾਦ ਚਟਨੀ ਬਣੀ, ਨਾਲ ਤਾਂ ਨੂਣ ਸੈੱਟ ਹੋ ਗਿਆ, ਨਾਲੇ ਬਹੁਤ ਜ਼ਿਆਦਾ ਸਵਾਦ ਚਟਨੀ ਬਣੀ ਆਲੂ ਪਾਏ ਤੋਂ। ਉਹ ਹਰ ਵਾਰੀ ਯਾਦ ਕਰ ਲੈਂਦੇ ਹੁੰਦੇ ਸੀ ਹਨਾ ਮਨਪ੍ਰੀਤ, ਆਪਾਂ ਦੋਵੇਂ ਇੰਨੇ ਸ਼ੌਂਕ ਨਾਲ ਬਣਾਈ ਨਾ ਚਟਨੀ ਅਸੀਂ, ਪਰ ਫਿਰ ਵੀ ਰਾਸ ਆ ਗਈ। ਐਂ ਚੀਜ਼ਾਂ ਕਈ ਕਈ ਸਿੱਖਣ ਨੂੰ ਮਿਲ ਜਾਂਦੀਆਂ ਹੈਗੀਆਂ। ਅਸੀਂ ਇੱਥੇ ਬਣਾਉਣੇ ਹੁੰਦੇ ਆ ਸਿਆਲੋ ਸਿਆਲ ਅਦਰਕ ਤੇ ਟਮਾਟਰ ਦੀ ਚਟਨੀ, ਵਿੱਚ ਧਨੀਆ ਧੁਨੀਆ ਪਾ ਕੇ ਅਦਰਕ ਤੇ ਟਮਾਟਰ। ਲਓ ਜੀ, ਸਬਜ਼ੀ ਆਪਣੀ ਦਸ ਕੁ ਮਿੰਟਾਂ 'ਚ ਹੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਖਿੜੀ ਖਿੜੀ ਭਿੰਡੀ ਬਣੀ ਹੈ, ਜਮਾਂ ਲਾਲਾਂ ਨਹੀਂ ਹੈਗੀਆਂ। ਨਿੰਬੂ ਨਾਲ ਬਹੁਤ ਫਰਕ ਪੈਂਦਾ ਹੈਗਾ, ਜੇ ਤਾਂ ਭੈਣਾਂ ਜਿਹੜੀਆਂ ਪਾਉਂਦੀਆਂ ਬਹੁਤ ਵਧੀਆ, ਨਹੀਂ ਪਾ ਕੇ ਦੇਖਿਓ ਸਵਾਦ ਵੀ ਬਹੁਤ ਵਧੀਆ ਹੁੰਦਾ। ਅੱਧਾ ਕੁ ਨਿੰਬੂ ਬਹੁਤ ਰਹਿੰਦਾ, ਜੇ ਸਬਜ਼ੀ ਜ਼ਿਆਦਾ ਹੈਗੀ ਫਿਰ ਇੱਕ ਨਿੰਬੂ ਪਾ ਲਓ, ਨਹੀਂ ਅੱਧਾ ਕੁ ਨਿੰਬੂ ਬਹੁਤ ਰਹਿੰਦਾ ਗਾ। ਲਓ ਜੀ, ਇਹਨੂੰ ਕਰਦੇ ਹਾਂ ਬੰਦ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਲਓ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਆਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਹੁਣ ਹੋ ਗਿਆ ਜੀ ਟਾਈਮ ਰਹਿਰਾਸ ਦਾ ਤੇ ਮੈਂ ਪ੍ਰਵੀਰ ਨੂੰ ਵੀ ਬਾਹਰ ਕੱਢਣਾ, ਆਟਾ ਉਟਾ ਗੁੰਨਦੇ ਆਂਗੇ, ਟਾਈਮ ਨਾਲ ਬਣਾਉਣਾ ਰੋਟੀ ਪਾਣੀ। ਤੇ ਮਿਲਦੇ ਆ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਤੇ ਟਾਈਮ ਜ਼ਰੂਰ ਦਿਆ ਕਰੋ ਜੀ ਵੀਡੀਓ ਨੂੰ, ਤਿੰਨ ਤੋਂ ਚਾਰ ਮਿੰਟ ਦਾ ਟਾਈਮ ਪਲੀਜ਼ ਦੇ ਦਿਆ ਕਰੋ, ਪੰਜ ਮਿੰਟ ਦਾ, ਤਾਂ ਕਿ ਤੁਸੀਂ ਨੂੰ ਪਤਾ ਲੱਗ ਜੇ ਵੀ ਵੀਡੀਓ ਵਿੱਚ ਹੈ ਕੀ ਹੈ ਨਾ। ਕਈ ਵਾਰੀ ਆਪਾਂ ਕਲਿੱਕ ਕਰਕੇ ਛੱਡ ਦਿੰਨੇ ਹੈਗੇ, ਵੀਡੀਓ ਪੂਰੀ ਨਹੀਂ ਦੇਖਦੇ ਹੈਗੇ, ਤੇ ਪਲੀਜ਼ ਇੰਨਾ ਕੁ ਟਾਈਮ ਜ਼ਰੂਰ ਦੇ ਦਿਆ ਕਰੋ ਵੀਡੀਓ ਨੂੰ। ਤੇ ਜੇਕਰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਸਵੇਰੇ ਹੋਰ ਵੀਡੀਓ ਦੇ ਨਾਲ। ਪ੍ਰਵੀਰ ਰੌਲਾ ਪਾਈ ਜਾਂਦਾ। ਓਕੇ ਜੀ, ਬਾਏ, ਰੱਬ ਰਾਖਾ।